ਤੱਕ ਦੂਰ ਕਰਨ ਦਾ ਯਤਨ ਕਰੀਏ। ਪੰਥਕ ਮੁੱਦੇ, ਪੰਜਾਬ ਦੇ ਮੁੱਦੇ ਜਿਹੜੇ ਸਥਾਪਿਤ ਧਿਰਾਂ ਨੇ ਵਿਸਾਰ ਦਿੱਤੇ ਹੈ, ਉਹਨਾਂ ਨੂੰ ਜਿਹੜਾ ਹੈ ਮੁੜ ਜਿਹੜਾ ਹੈ ਅਸੀਂ ਉਭਾਰਨ ਦਾ ਯਤਨ ਕਰੀਏ ਔਰ ਹੱਲ ਕਰਾਉਣ ਵਾਲੇ ਪਾਸੇ ਵਧੀਏ। ਇਕੱਲੀ ਉਹ ਸਿਆਸੀ ਰੋਟੀਆਂ ਸੇਕਣ ਲਈ ਉਹਨਾਂ ਮੁੱਦਿਆਂ ਦੀ ਗੱਲ ਨਾ ਕਰੀਏ। ਬਸ ਅੱਜ ਦੇਖ ਰਹੇ ਹੋ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜੀ ਦੀ ਮਿਹਨਤ ਸਦਕਾ ਸਰਦਾਰ ਜਸਪਾਲ ਸਿੰਘ ਸਾਬਕਾ ਚੇਅਰਮੈਨ ਨੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਤੇ ਇਹਨਾਂ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਕੋਈ ਚੇਅਰਮੈਨ ਹੈ, ਕੋਈ ਸਰਪੰਚ ਹੈ, ਕੋਈ ਬਲਾਕ ਸੰਮਤੀ ਮੈਂਬਰ ਹੈ, ਕੋਈ ਪੰਚਾਇਤ ਮੈਂਬਰ ਹੈ, ਵੱਡੀ ਗਿਣਤੀ ਦੇ ਵਿੱਚ ਅੱਜ ਸਾਡੇ ਇਸ ਕਾਫਲੇ ਦੇ ਨਾਲ ਜੁੜਨ ਦਾ ਜਿਹੜਾ ਹੈ ਇਹਨਾਂ ਨੇ ਇੱਕ ਸ਼ੁਰੂਆਤ ਕੀਤੀ ਹੈ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਧੰਨਵਾਦ ਕਰਦਾ ਔਰ ਸਵਾਗਤ ਕਰਦਾ ਇਹਨਾਂ ਦਾ, ਕਿਉਂਕਿ ਸਾਨੂੰ ਇਹੋ ਜਿਹੇ ਨੌਜਵਾਨਾਂ ਦੀ ਬਹੁਤ ਵੱਡੀ ਜ਼ਰੂਰਤ ਹੈ ਤੇ ਇਹਨਾਂ ਨੂੰ ਪ੍ਰੇਰਨਾ ਦਿੱਤੀ ਹੈ ਤੇ ਅੱਜ ਸਾਡੇ ਕਾਫਲੇ ਦਾ ਜਿਹੜਾ ਉਹ ਹਿੱਸਾ ਬਣਾਇਆ ਜਾਏ। ਕਹਿ ਦਈਏ ਕਿ ਸਾਡਾ ਇੱਕ ਜਹਾਜ਼ ਭਾਵੇਂ ਅਜੇ ਛੋਟਾ ਹੈ, ਲਹਿਰਾਂ ਬਹੁਤ ਵੱਡੀਆਂ ਨੇ, ਪਰ ਉਮੀਦ ਹੈ ਕਿ ਇਹ ਜਹਾਜ਼ ਜਿਹੜਾ ਹੈ ਇਹ ਪੂਰੀ ਵੇਗ ਦੇ ਨਾਲ, ਪੂਰੀ ਗਤੀ ਦੇ ਨਾਲ ਇਹਨਾਂ ਲਹਿਰਾਂ ਨੂੰ ਚੀਰਦਾ ਹੋਇਆ ਅੱਗੇ ਵਧੂਗਾ।
ਪਰ ਮੇਰਾ ਆਪਣਾ ਮਨ ਨਹੀਂ ਲੱਗਿਆ। ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀ, ਮੈਨੂੰ ਉਹ ਨੀਤੀਆਂ ਤੇ ਮੇਰੇ ਤੋਂ ਚੱਲੀ ਨਹੀਂ ਗਿਆ ਜਿਹੜੀਆਂ ਤੇ ਉਹ ਚੱਲ ਰਹੇ ਸੀ, ਜੋ ਉਹ ਆਪਣਾ ਕੰਮ ਕਰ ਰਹੇ ਸੀ। ਉਹ ਵਰਕਰ ਨੂੰ ਮੇਰਾ ਮਨ ਨਹੀਂ ਕੀਤਾ, ਮੈਂ ਆਪਣੇ ਘਰ ਬੈਠ ਗਿਆ। ਉਹ ਤੋਂ ਬਾਅਦ ਹਾਲਾਤ ਬਣੇ, ਸਾਡੇ ਬਹੁਤ ਹੀ ਸਤਿਕਾਰਯੋਗ ਬੱਲ ਸਾਹਿਬ ਨੇ ਸਰਦਾਰ ਪੂਰਪਾ ਰਖੜਾ ਸਾਹਿਬ ਦੇ ਨਾਲ ਦੁਬਾਰਾ ਉਹਨਾਂ ਦੀ ਅਗਵਾਈ ਦੇ ਵਿੱਚ ਕੰਮ ਕਰਨਾ, ਕਿਉਂਕਿ ਬਹੁਤ ਸਮੇਂ-ਸਮੇਂ ਤੇ ਸਾਡੇ ਹਰਿੰਦਰ ਕੁਲਵਰਸ਼ਾ ਚੇਅਰਮੈਨ ਇਹ ਵੀ ਆਏ, ਅਸ਼ੋਕ ਮੋਦਗਿਲ ਜੀ ਵੀ ਆਏ, ਬਹੁਤ ਸਾਡੇ ਬਾਹਰੋਂ ਵੀ ਆਗੂਆਂ ਨੇ, ਬੀਬੀ ਜਗੀਰ ਕੌਰ ਨੇ ਕਈ ਵਾਰ ਫੋਨ ਕੀਤਾ ਵੀ ਤੁਸੀਂ ਇੱਧਰ ਆ ਜਾਓ। ਮੈਂ ਕਿਹਾ ਬੀਬੀ ਜੀ ਅਸੀਂ ਗਏ ਹੀ ਨਹੀਂ, ਸਾਡਾ ਮਨ ਹੀ ਨਹੀਂ ਲੱਗ ਰਿਹਾ ਕਿੱਥੇ ਜਾਣਾ ਕਿੱਥੇ ਆ।
ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਬੇਅਦਬੀ ਵਾਲੇ ਕੰਮ ਕਰਦੇ, ਉਹਦੇ ਕਰਕੇ ਨਾਰਾਜ਼ ਹੋ ਕੇ ਗਏ ਤੇ ਐਮਪੀ ਦੀ ਵੋਟਾਂ ਵੇਲੇ ਜਿਵੇਂ ਕਲਿਆਣ ਸਾਹਿਬ ਵੀ ਗਏ ਤੇ ਉਸ ਟਾਈਮ ਅਸੀਂ ਵੀ ਉੱਧਰ ਗਏ ਤੇ, ਕਿਉਂਕਿ ਇਹਨਾਂ ਨੇ ਹਰੇਕ ਥਾਂ ਹੀ ਬੇਅਦਬੀ ਵਾਲੇ ਕੰਮ ਕਰਿਆ, ਲੋਕ ਟਿੱਚਰਾਂ ਕਰਦੇ ਤੇ। ਹੁਣ ਜਦ ਇਹ ਧੜਾ ਬਰਾ ਹੋ ਗਿਆ, ਉਹਦੇ ਖਿਲਾਫ ਹੋ ਗਿਆ, ਚੱਲ ਪਿਆ, ਹੁਣ ਅਸੀਂ ਇੱਧਰ ਹੋ ਗਏ, ਇੱਧਰ ਜੁਆਇਨ ਕਰ ਲਿਆ। ਸਾਨੂੰ ਉਹ ਪਾਰਟੀ 'ਤੇ ਵੀ ਕੋਈ ਨਾਰਾਜ਼ਗੀ ਨਹੀਂ, ਉਹਨਾਂ ਦੇ ਅਸੀਂ ਕਦੇ ਕੋਈ ਕੰਮ ਵੀ ਨਹੀਂ ਲਿਆ, ਨਾ ਅਸੀਂ ਉਹਨਾਂ ਨੇ ਸਾਨੂੰ ਕਦੇ ਕਿਹਾ, ਨਾ ਅਸੀਂ ਕੁਛ ਕਿਹਾ। ਅਸੀਂ ਨਾਰਾਜ਼ਗੀ ਵਾਸਤੇ ਵੋਟਾਂ ਉਹਨਾਂ ਨੂੰ ਪਾਏ ਤੇ ਉਹਨਾਂ ਕਿੰਨੀ ਗਏ ਤੇ ਹੁਣ ਸਾਡੀ ਪਾਰਟੀ ਅਕਾਲ ਤਖਤ ਵੱਲੋਂ ਜਿਹੜੀ ਉਸਾਰੀ ਗਈ, ਇਹਦੇ ਨਾਲ ਖੜਾਂਗੇ ਅਸੀਂ।
ਬੇਅਦਬੀ ਵਰਗੀ ਗੱਲ ਸ਼੍ਰੋਮਣੀ ਅਕਾਲੀ ਦਲ ਕਰੇ। ਕਈ ਵਾਰ ਅਸੀਂ ਮੁਕਾਬਲਾ ਕਰ ਲੈਂਦੇ ਕਾਂਗਰਸ ਦੇ ਨਾਲ ਵੀ ਉਹਨਾਂ ਨੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹਿਆ। ਕਾਂਗਰਸ ਤੋਂ ਲੋਕ ਤਵੱਜਾ ਹੀ ਨਹੀਂ ਰੱਖਦੇ ਹਨ, ਪਰ ਪੰਥਕ ਪਾਰਟੀ ਤੋਂ ਸ਼੍ਰੋਮਣੀ ਅਕਾਲੀ ਦਲ ਤੋਂ ਲੋਕ ਤਵੱਜਾ ਰੱਖਦੇ ਨੇ ਕਿ ਪੰਥਕ ਪਾਰਟੀ ਹੋਵੇ। ਆਹ ਜਿਹੜੀ ਬੇਅਦਬੀ ਵਾਲੀ ਗੱਲ ਹੋਈ, ਮਾਫੀ ਵਾਲੀ ਗੱਲ ਹੋਈ, ਗੋਲੀ ਚੱਲਣੀ ਪੰਥ ਦੇ ਉੱਤੇ, ਇਹ ਬਹੁਤ ਵੱਡੀਆਂ ਗੱਲਾਂ ਸੀ। ਇਹ ਤੋਂ ਅਸੀਂ ਵੀ ਉਹਦੇ ਕਰਕੇ ਗਏ ਸੀ, ਇਹ ਵੀ ਸਾਡੇ ਨਾਲੋਂ ਤਿੜ ਗਏ ਸੀ ਅਤੇ ਇਹਨਾਂ ਨੇ ਵੀ ਕਿਹਾ ਕਿ ਵੀ ਜੀ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ। ਜੋ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਉਹਨਾਂ ਦੇ ਵੀ ਉਲਟ ਖੜ੍ਹ ਗਏ, ਅਸੀਂ ਪੰਥ ਦੇ ਨਾਲ ਖੜ੍ਹ ਗਏ। ਅੱਜ ਇਹਨਾਂ ਦਾ ਮਨ ਵੀ ਸੀਗਾ ਅਸੀਂ ਪੰਥ ਦੇ ਨਾਲ ਹੀ ਖੜ੍ਹਨਾ। ਸੋ ਅੱਜ ਸਾਰੀ ਸਾਰਾ ਗਰੁੱਪ ਹੀ ਬਹੁਤ ਵੱਡਾ ਗਰੁੱਪ ਹੈ, ਮੇਰਾ ਖਿਆਲ ਹੈ ਸੌ ਦੋ ਸੌ ਬੰਦੇ ਦਾ ਗਰੁੱਪ ਹੈ ਇਹ, ਅਤੇ ਸਾਰੇ ਦੇ ਸਾਰੇ ਬੰਦੇ ਉੱਧਰੋਂ ਛੱਡ ਕੇ ਇੱਧਰ ਆਏ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਮੇਰੇ ਕੋਲ ਲਫ਼ਜ਼ ਨਹੀਂ ਜਿਹਨਾਂ ਦਾ ਧੰਨਵਾਦ ਕਰਾਂ, ਕਿਉਂਕਿ ਪੰਥ ਨਾਲ ਖੜ੍ਹਨਾ, ਆਪਣੀ ਕੌਮ ਨਾਲ ਖੜ੍ਹਨਾ, ਇਹ ਬਹੁਤ ਵੱਡੀ ਗੱਲ ਹੈ।
ਵਿੱਚ ਤੈਸ਼ ਆ ਕੇ ਵੀ ਛੱਡ ਚੁੱਕੇ ਆ, ਹੁਣ ਸਾਰੇ ਇੱਧਰ ਆ ਗਏ। ਹੁਣ ਅਸੀਂ ਇਹਨਾਂ ਨਾਲ ਪਹਿਲਾਂ ਸੀ, ਹੁਣ ਵੀ ਇਹਨਾਂ ਨਾਲ ਹੀ ਆ, ਕਿਉਂਕਿ ਰੱਖੜਾ ਸਾਹਿਬ ਦੀ ਅਗਵਾਈ ਪਹਿਲਾਂ ਚੱਲਦੀ ਰਿਹਾ, ਹੁਣ ਵੀ ਉਹਨਾਂ ਦੀ ਮੰਨਦੇ ਆ, ਕਿਉਂਕਿ ਸਿਰਫ ਸੁਖਬੀਰ ਬਾਦਲ ਦੀਆਂ ਜਿਹੜੀਆਂ ਕੁਰੀਤੀਆਂ ਸੀ ਸਿੱਖ ਪਰੰਪਰਾ ਤੋਂ ਉਲਟ ਸਾਥ ਕਰ ਸਕੇ, ਕਿਉਂਕਿ ਸਾਰੀ ਜ਼ਿੰਦਗੀ ਅਸੀਂ ਜੇਲ੍ਹਾਂ 'ਚ ਰਹੇ ਹਾਂ। ਦੋ ਸਾਲ ਮੈਂ ਨੈਸ਼ਨਲ ਸਿਕਿਉਰਿਟੀ ਐਕਟ 'ਚ ਵੀ ਰਿਹਾ, ਨਾਭੇ ਜੇਲ੍ਹ 'ਚ ਰਿਹਾ ਅਤੇ ਉਹ ਤੋਂ ਬਿਨਾਂ ਵੀ ਸਾਰੇ ਮੋਰਚਿਆਂ 'ਚ ਰਹੇ ਹਾਂ। ਪਰ ਉਹ ਆਪਾਂ ਨਾ ਬਰਦਾਸ਼ਤ ਹੋਣ ਕਰਕੇ ਆਪਾਂ ਥੋੜ੍ਹਾ ਰੋਸਾ ਕਰਕੇ ਉੱਧਰ ਚਲੇ ਗਏ। ਚਲੋ ਜਦੋਂ ਆਪਣਾ ਸਾਰਾ ਪੰਥ ਇੱਧਰ ਆ ਗਿਆ, ਅਸੀਂ ਤਾਂ ਇਹਨਾਂ 'ਚ ਹੈ ਹੀ ਸੀ।